ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਪਿਆਰੇ ਰੰਗ, ਡਿਜ਼ਾਈਨ ਤੇ ਪੈਟਰਨ ਨਾਲ ਆਉਣਗੀਆਂ। 5 ਮੀਟਰ ਦੇ ਸੂਟ ਵਾਲੀਆਂ ਇੱਕ ਕਲੈਕਸ਼ਨ ਆਏਗੀ ਤੇ ਇੱਕ ਆਏਗੀ ਜਿਹਦੇ ਤੁਹਾਨੂੰ ਬਾਟਮ ਪਲੇਨ ਮਿਲੇਗਾ। ਇਹ ਤੁਸੀਂ ਅਗਰ ਇੱਕ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਮਿਲੇਗਾ 660 ਰੁਪਿਆਂ ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ, ਤੁਹਾਨੂੰ 1200 ਰੁਪਿਆਂ ਦੇ ਵਿੱਚ ਮਿਲੇਗਾ। Free shipping charges all over India. Branded ਕਲੈਕਸ਼ਨਾਂ ਨੇ। 660 ਵਿੱਚ ਇੱਕ ਸੂਟ ਹੈ ਤੇ 1300 ਵਿੱਚ ਤੁਸੀਂ ਅਗਰ ਚਾਹੋਗੇ ਤੇ 1200 ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਹੋਮ ਡਿਲੀਵਰੀ ਅਵੇਲੇਬਲ ਹੈ। ਫ੍ਰੀ ਸ਼ਿਪਿੰਗ ਚਾਰਜਸ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਚਾਰਜਸ ਮੈਂ ਇੱਥੇ ਦੱਸਾਂਗੀ, ਉਹੀ ਫਾਈਨਲ ਪ੍ਰਾਈਸ ਲੱਗੇਗਾ। ਮਸਲੀਨ ਦਾ ਫੈਬਰਿਕ ਹੈ। ਇਹਦੇ ਵਿੱਚ ਸ਼ਰਟ ਪ੍ਰਿੰਟਡ, ਬਾਟਮ ਜਿਹੜੀ ਆ ਉਹ ਵੀ ਪ੍ਰਿੰਟਡ ਆਏਗੀ, ਬਟ ਉਹ ਜਿਹੜੀ ਆ ਬੇਸਿਕ ਟੋਨ ਵਿੱਚ ਪ੍ਰਿੰਟਡ ਆਏਗੀ। ਸ਼ਰਟ ਤੇ ਦੁਪੱਟੇ ਦਾ ਪ੍ਰਿੰਟ ਸੇਮ ਸੇਮ ਆਏਗਾ, ਡਿਫਰੈਂਟ ਡਿਫਰੈਂਟ ਟੋਨ ਵਿੱਚ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਬਾਟਮ ਇਹਨਾਂ ਨਾਲ ਪਲੇਨ ਆਏਗੀ। ਚਾਰ ਰੰਗਾਂ ਵਿੱਚ ਇਹ ਸੂਟ ਆਉਣਗੇ। ਬਹੁਤ ਪਿਆਰਾ ਨਾਲ ਸਟੋਲ ਪ੍ਰਿੰਟਡ ਦੁਪੱਟਾ ਮਿਲੇਗਾ। ਬ੍ਰਾਂਡਡ ਹੈ। ਕੁਛ ਕਲੈਕਸ਼ਨ ਅੱਜ ਮੈਂ ਲੈ ਕੇ ਆਈ ਮਸਲੀਨ ਵਿੱਚ, ਕੁਛ ਆਈਆਂ ਨੇ ਵਿੰਟਰ ਵਾਲੀਆਂ। ਇਹ ਵਾਲੇ ਵੈਲਵਟ ਵਿੱਚ ਸੂਟ ਆਉਣਗੇ। ਇਹ ਤੁਹਾਨੂੰ ਸੂਟ ਚਾਰ ਰੰਗਾਂ ਵਿੱਚ ਮਿਲ ਜੇਗਾ। ਇੱਕ ਰੈੱਡ ਹੈ, ਯੈਲੋ ਹੈ, ਇੱਕ ਬਲੂ ਹੈ ਤੇ ਇੱਕ ਥੋੜ੍ਹਾ ਬਲੂਇਸ਼ ਟੋਨ ਵਿੱਚ ਜਿਹੜਾ ਸੀ ਗ੍ਰੀਨ ਕਲਰ ਹੁੰਦਾ, ਉਹ ਵਾਲਾ। ਬਾਟਮ ਪਲੇਨ ਆਏਗਾ। ਦੁਪੱਟਾ ਵੈਲਵਟ ਦਾ ਬਹੁਤ ਪਿਆਰਾ ਹੈ ਤੇ ਸ਼ਰਟ ਵੀ ਵੈਲਵਟ ਦੀ ਹੈ। ਸ਼ਰਟ ਦੇ ਫਰੰਟ ਤੇ ਗਲੇ ਤੇ ਐਮਬ੍ਰੋਇਡਰੀ ਹੋਈ ਹੈ। ਬਾਟਮ ਪਲੇਨ ਆਏਗੀ। ਬਾਕੀ ਤੁਸੀਂ ਅਗਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸਟੇਟਸ ਵੇਖਣਾ ਤਾਂ ਵੀ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰਨਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਫਿਰ ਗਰੁੱਪ ਵਿੱਚ ਐਡ ਕਰ ਲਵਾਂਗੀ, ਤੁਹਾਨੂੰ ਡੇਲੀ ਅਪਡੇਟਸ ਆ ਜਾਇਆ ਕਰਨਗੀਆਂ। ਇਹ ਵਾਲੇ ਪਸ਼ਮੀਨਾ ਦੇ, SS brand ਦੇ ਪਸ਼ਮੀਨਾ ਦੇ ਬਹੁਤ ਹੀ ਪਿਆਰੀ ਪ੍ਰੀਮੀਅਮ ਰੇਂਜ ਦੇ ਸੂਟ ਆ। ਕਸ਼ਮੀਰੀ ਜਾਮਵਾਰ ਵਰਕ ਵੀ ਆਏਗਾ ਇਹਨਾਂ 'ਤੇ। ਰੇਟ ਜਿਹੜਾ ਇਹਨਾਂ ਦਾ 1899 ਰੁਪਏ ਆ। Free shipping charges all over India. Bottom ਬਹੁਤ ਪਿਆਰਾ ਪ੍ਰਿੰਟਡ ਹੈ, ਸ਼ਰਟ ਪ੍ਰਿੰਟਡ ਹੈ, ਸ਼ਾਲ ਜਿਹੜਾ ਨਾਲ ਸਟਾਲ ਆਏਗਾ ਉਹ ਵੀ ਪ੍ਰਿੰਟਡ ਹੈ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਗਰ ਕੋਈ ਕੁਐਰੀ ਕਰਨੀ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਬਾਈ ਕਰਨਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.
ਇਹ ਵਾਲੇ ਵੀ ਪਸ਼ਮੀਨਾ ਦੇ ਨੇ, ਬਹੁਤ ਪਿਆਰੇ ਰੰਗ ਨੇ, ਵਾਈਨ ਟੋਨ ਹੈ। ਰੰਗ ਤੇ ਡਿਜ਼ਾਈਨ ਜੋ ਵੀ ਮੈਂ ਇੱਥੇ ਐਡ ਕੀਤੇ ਨੇ, ਉਹ ਸਾਰੇ ਸੂਟ ਅਵੇਲੇਬਲ ਨੇ। ਇਹ 580 ਵਿੱਚ ਤੁਹਾਨੂੰ ਮਿਲ ਜੇਗਾ। ਬਾਟਮ ਤੇ ਬਹੁਤ ਵਧੀਆ ਪ੍ਰਿੰਟ ਹੈ, ਸ਼ਰਟ ਤੇ ਦੁਪੱਟਾ ਬਹੁਤ ਵਧੀਆ। ਪਸ਼ਮੀਨਾ ਦੇ ਸੂਟ ਹੈ, ਪਸ਼ਮੀਨਾ ਦੀ ਸ਼ਰਟ, ਬਾਟਮ ਐਂਡ ਦੁਪੱਟਾ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵੈਲਵਟ ਦੇ ਆਉਣਗੇ, 3.5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, 490 ਰੁਪਏ ਦਾ ਪ੍ਰਾਈਸ ਹੈ, ਨਾਲ ਵੈਲਵਟ ਦਾ ਹੀ ਸਟਾਲ ਮਿਲੇਗਾ। ਬਾਕੀ ਅਗਰ ਤੁਸੀਂ ਵੀ ਕੁਐਰੀ ਕਰਨੀ, ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.